ਹਜੂਰਾ ਸਿੰਘ ਜੀ ਨੂੰ ਇੱਕ ਦਿਨ ਬੁਖਾਰ ਹੋ ਗਿਆ। ਸਖਤ ਬੁਖਾਰ ਕਾਰਨ ਬੇਸੁਰਤ ਹੋ ਗਏ। ਪਹਿਰੇ 'ਤੇ ਖੜ੍ਹੇ ਕੰਧ ਦੇ ਨਾਲ ਡਿੱਗ ਪਏ। ਅੰਤਰਜਾਮੀ ਮਹਾਂਪੁਰਸ਼ ਬਾਹਰ ਆਏ, ਪਾਸ ਆ ਖੜੋਤੇ। ਰਸਨਾ ਤੋਂ ਆਖਣ ਲੱਗੇ, "ਹਜੂਰਾ, ਜੇ ਨਹੀਂ ਸੇਵਾ ਕਰ ਸਕਦਾ ਤਾਂ ਖਿੜਕੀ ਤੋਂ ਬਾਹਰ ਜਾ ਕੇ ਪੈ ਜਾ।" ਹਜੂਰਾ ਸਿੰਘ ਤ੍ਰਭਕ ਕੇ ਉੱਠਿਆ ਤੇ ਚਰਨਾਂ 'ਤੇ ਡਿੱਗ ਪਿਆ। ਮਹਾਂਪੁਰਸ਼ਾਂ ਨੇ ਤਾੜਨਾ ਨਾਲ ਕਿਹਾ, "ਬੁੱਧੂ ਆਦਮੀ, ਬਾਹਰ ਹੋ ਕੇ ਆਰਾਮ ਕਰ ਲੈ, ਜਦੋਂ ਠੀਕ ਹੋ ਗਿਆ ਆ ਜਾਵੀਂ।" ਸੱਤ ਬਚਨ ਆਖ ਕੇ ਬਾਹਰ ਇੱਕ ਕਿੱਕਰ ਥੱਲੇ ਜਾ ਕੇ ਪੈ ਗਏ। ਹੁਣ ਬਾਬਾ ਜੀ ਦੀ ਹਜ਼ੂਰੀ ਸੇਵਾ ਵਿੱਚ ਬਾਬਾ ਰਤਨ ਸਿੰਘ ਜੀ ਡਰੋਲੀ ਸੇਵਾ ਕਰਦੇ ਸਨ। ਮਹਾਂਪੁਰਸ਼ ਕਹਿਣ ਲੱਗੇ, "ਡਰੋਲੀ, ਹਜੂਰਾ ਸੁੱਤਾ ਰਹਿੰਦਾ ਹੈ, ਤੂੰ ਸੇਵਾ ਕਰਿਆ ਕਰ।" ਡਰੋਲੀ ਜੀ ਨੇ ਸੱਤ ਬਚਨ ਕਿਹਾ। ਬਾਬਾ ਡਰੋਲੀ ਜੀ ਤਤਪਰ ਹੋ ਕੇ ਸੇਵਾ ਕਰ ਰਹੇ ਹਨ। ਇਸ ਵੇਲੇ ਡਿਊਟੀ ਟੀਕਾ ਸਾਹਿਬ ਪ੍ਰਕਾਸ਼ ਕਰਨ ਦੀ ਸੀ। ਫਿਰ ਬਾਬਾ ਜੀ ਦੇ ਚਰਨਾਂ ਦੀ ਮਾਲਿਸ਼ ਕਰਨੀ। ਇੱਕ ਵਾਰੀ ਆਪ ਟੀਕਾ ਸਾਹਿਬ ਪ੍ਰਕਾਸ਼ ਕਰਨ ਗਏ, ਕਾਫ਼ੀ ਦੇਰ ਲੱਗ ਗਈ। ਮਹਾਂਪੁਰਸ਼ਾਂ ਨੇ ਤਾੜਨਾ ਕੀਤੀ। ਦੂਸਰੇ ਦਿਨ ਡਰੋਲੀ ਜੀ ਪ੍ਰਕਾਸ਼ ਕਰਨ ਤੋਂ ਪਹਿਲਾਂ ਮਾਲਿਸ਼ ਦੀ ਸੇਵਾ ਵਿੱਚ ਜਾ ਜੁਟੇ। ਅੰਤਰਜਾਮੀ ਮਹਾਂਪੁਰਸ਼ ਕਹਿਣ ਲੱਗੇ, "ਡਰੋਲੀ, ਟੀਕਾ ਸਾਹਿਬ ਪ੍ਰਕਾਸ਼ ਕਰਕੇ ਆਇਆ ਹੈਂ?" ਡਰੋਲੀ ਜੀ ਕਹਿਣ ਲੱਗੇ, "ਮਹਾਂਪੁਰਸ਼ੋ, ਪਿੱਛੋਂ ਕਰੂੰਗਾ।" ਮਹਾਂਪੁਰਸ਼ਾਂ ਨੇ ਤਾੜਨਾ ਕੀਤੀ, "ਬੁੱਧੂ ਆਦਮੀ, ਗੁਰੂ ਸਾਹਿਬ ਦੀ ਸੇਵਾ ਛੱਡ ਕੇ ਮੂੰਹ ਚੁੱਕ ਕੇ ਆ ਗਿਆ।" ਡਰੋਲੀ ਜੀ ਟੀਕਾ ਸਾਹਿਬ ਪ੍ਰਕਾਸ਼ ਕਰਨ ਚਲੇ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।